ਦੇਖੋ ਬਈ, ਪ੍ਰੀਤ ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ, ਅਪੋਲੋ ਦੇ ਟਾਇਰ ਨੇ ਜੀ ਇਹਦੇ। ਸੋ ਪਿਛਲੇ ਟਾਇਰ ਸੋਲਾਂ ਦੇ, ਸਾਈਡ ਗੇਅਰ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ ਜੇ ਕੇ ਦੇ ਨੇ ਜੀ ਸੱਤ ਪੰਜਾਹ ਸੋਲਾਂ ਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਪ੍ਰੀਤ ਸੱਠ ਉਣੰਜਾ। ਇੱਕੀ ਮਾਡਲ ਆ ਜੀ ਇਹ, ਚਾਰ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ ਇਹਦਾ। ਇੱਕੀ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੇਟ, ਪੰਜਾਬ ਨੰਬਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਕੀ ਮਾਡਲ ਲੱਗਿਆ ਹੋਇਆ ਜੀ, ਗੁੱਡੀਅਰ ਦੇ ਟਾਇਰ ਨੇ, ਤਰਵੰਜਾ ਦਸ ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, power steering, side gear, heavy bumper ਹੈ ਜੀ ਇਹਦੇ। ਮੂਹਰਲੇ ਟਾਇਰ ਗੁੱਡੀਅਰ ਦੇ ਨੇ, ਪਿਛਲੇ ਵੀ ਗੁੱਡੀਅਰ ਦੇ ਟਾਇਰ ਹੈਗੇ ਨੇ ਅੱਸੀ ਪੈਸੇ। ਗੇਅਰ ਪ੍ਰੋ ਹੈ ਜੀ ਇਹ। ਇਹ ਹੈ ਜੀ ਇੱਕੀ ਮਾਡਲ, ਸੱਤ ਲੱਖ ਬਾਨਵੇਂ ਹਜ਼ਾਰ ਰੇਟ ਹੈ ਇਹਦਾ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰਾ ਐਚ ਡੀ ਐਮ ਸੱਤ ਸੌ ਪੰਜਾਹ ਡੀ I ਸੱਤ ਸੌ ਪੰਜਾਹ R X, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਹੀ ਬਹੁਤ ਸਾਫ਼ ਹੈ ਜੀ। ਤੇਈ ਮਾਡਲ ਟਰੈਕਟਰ ਹੈ ਜੀ ਇਹ, ਛੇ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ ਇਹਦਾ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਗੁੱਡੀਅਰ ਦੇ ਟਾਇਰ ਨੇ ਜੀ। ਸੋਨਾਲੀਕਾ ਡੀ I ਸੱਠ, ਸਾਈਡ ਗੇਅਰ, ਸਿਕੰਦਰਾ ਡੀ I ਸੱਠ ਸੋਨਾਲੀਕਾ ਜੀ, ਡੀ ਐਲ ਐਕਸ ਜੀ। ਐਮ ਆਰ ਦੇ ਟਾਇਰ ਨੇ, ਟਾਇਰ ਚਾਰੇ ਬਿਲਕੁਲ ਨਵੇਂ ਨੇ, side gear, power steering, Punjab number tractor ਹੈ ਜੀ ਇਹ। ਤੇ ਮਾਡਲ, ਸੱਤ ਲੱਖ ਪੈਂਤੀ ਹਜ਼ਾਰ ਰੇਟ ਹੈ ਜੀ, ਪੰਜ ਸੌ ਤੀਹ ਘੰਟੇ ਚੱਲਿਆ ਜੀ।
ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦਾ ਸੋਨਾਲੀਕਾ ਡੀ I ਸੱਠ, ਅਪੋਲੋ ਦੇ ਟਾਇਰ ਨੇ, ਟਾਇਰ ਹੈਗੇ ਆ ਸੋਲਾਂ ਦੇ ਪਿਛਲੇ, ਪੂਰੇ ਸੱਤ ਪੰਜਾਹ ਸੋਲਾਂ ਦੇ, ਨਾਨ ਪਾਵਰ, ਮਲਟੀ ਕਲੱਚ ਦੀ ਡੀ I Sonalika ਸੱਠ। ਛੇ ਮਾਡਲ ਹੈ, ਦੋ ਲੱਖ ਪਚਵੰਜਾ ਹਜ਼ਾਰ ਰੇਟ ਹੈ।
ਹਾਂ, ਜਾਂਦੇ।
ਸੋਨਾਲੀਕਾ ਡੀ I ਸੱਤ ਸੌ ਪੰਜਾਹ, ਪੰਜ ਮਾਡਲ ਹੈ।
ਜਿਹੜਾ ਦਾ ਲਿਆ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿਖਾਉਣਾ ਤੁਹਾਨੂੰ ਟਰੈਕਟਰ, ਟਰਾਲੀ ਦੇਖੋ, ਸਾਢੇ ਛੇ, ਸਿੱਧੂ ਮੂਸੇ ਵਾਲਾ, ਡਬਲ ਡੈਕ ਟਰਾਲੀ ਹੈ ਜੀ। ਦਿਖਾਉਣਾ ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਐਫ ਈ, ਪੰਜਾਬ ਨੰਬਰ ਟਰੈਕਟਰ ਪੀ ਬੀ ਤੇਰਾਂ, ਇੱਕ ਲੱਖ ਬਵੰਜਾ ਹਜ਼ਾਰ ਰੇਟ ਹੈ, ਛਿਆਨਵੇਂ ਮਾਡਲ ਹੈ। ਸਵਰਾਜ ਅੱਠ ਸੌ ਪਚਵੰਜਾ ਟੂ ਸਟਾਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਕੱਟ ਨਹੀਂ ਸਜਾ, ਨੌਨ ਪਾਵਰ, ਡੈਕ ਲੱਗਿਆ ਹੋਇਆ ਜੀ, ਦੋ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸਟੈਂਡਰਡ ਚਾਰ ਸੌ ਸੱਠ ਡੀ I, standard ਚਾਰ ਸੌ ਸੱਠ ਡੀ I, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਹੈਗੇ ਨੇ ਸੱਤਰ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਦਸ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੇਟ ਇਹਦਾ। ਮਹਿੰਦਰਾ ਅਲਟਰਾ ਵਨ ਛੇ ਸੌ ਪੰਜ D I, side gear, power steering.
ਸੋਨਾਲੀਕਾ D I ਸੱਠ ਦਸ ਮਾਡਲ ਟਰਬੋ।
ਤਾਸ਼ ਖੇਡਣ ਨਹੀਂ ਆਏ ਇੱਥੇ, ਦੋ ਰੁਪਈਆਂ ਨੂੰ ਆਇਆ, ਇੰਨੀ ਦੂਰੋਂ ਆਇਆ ਚੱਲ ਕੇ। ਤੂੰ ਤਾਂ ਇੱਥੋਂ ਆ ਕੇ ਬਹਿ ਗਿਆ ਆਰਾਮ ਨਾਲ। ਉਹ ਤਾਂ ਮੇਰੇ ਗੁਆਂਢ ਦੇ ਨਾਲ।
ਸਵਰਾਜ ਅੱਠ ਸੌ ਪਚਵੰਜਾ ਫਾਈਵ ਸਟਾਰ, ਕੀ ਮਾਡਲ, ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉੱਨੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। Side gear, power steering, double distributor, tyre ਚਾਰੇ ਬਿਲਕੁਲ ਨਵੇਂ ਨੇ। ਰਿਵਰਸ ਪੀਟੀਓ। ਇੱਕੀ ਮਾਡਲ ਹੈ, ਸੱਤ ਲੱਖ ਪੈਂਹਠ ਹਜ਼ਾਰ। Standard double clutch, high low medium, hood ਵਾਲੀ ਛਾਤੀ ਲੱਗੀ ਹੋਈ ਹੈ। ਬੇਕਿਟੀ ਦੇ ਟਾਇਰ ਨੇ। Centre gear, double distributor, P B ਇਕੱਤੀ, ਸਟੈਂਡਰਡ ਚਾਰ ਸੌ ਸੱਠ। ਬਵੰਜਾ ਦਸ ਜੌਂਡੀਅਰ, ਐਮ ਆਰ ਦੇ ਟਾਇਰ ਨੇ, ਟਾਇਰ ਚਾਰੇ ਨਵੇਂ ਨੇ। Side gear, ਬਿਲਕੁਲ ਨਵਾਂ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ, ਬਵੰਜਾ ਦਸ ਜੌਂਡੀਅਰ, ਐਮ ਆਰ ਦੇ ਟਾਇਰ ਨੇ। ਮਾਡਲ ਤੇ ਰੇਟ ਰਹਿੰਦਾ ਲਿਖਣ ਵਾਲਾ।
ਖੜੀ ਕਿੱਲੀ ਪਾ ਲਓ।
ਦਨੰਗਾ ਹੋ। ਮੌਸਮ ਖਰਾਬ ਹੋਣ ਕਾਰਨ ਬਈ ਮੰਡੀ ਘੱਟ ਭਰੀ ਹੈ। ਸੋਨਾਲੀਕਾ ਡੀ I ਸੱਠ ਆਰ ਐਕਸ, ਸਤਾਰਾਂ ਮਾਡਲ, ਪੰਜ ਲੱਖ ਰੇਟ ਹੈ ਇਹਦਾ। ਸਾਈਡ ਗੇਅਰ, ਪਾਵਰ ਸਟੀਅਰਿੰਗ, ਗੁੱਡੀਅਰ ਦੇ ਟਾਇਰ ਨੇ ਜੀ। ਡਬਲ ਡਿਸਟ੍ਰੀਬਿਊਟਰ ਹੈ, ਡਬਲ ਡਿਸਟ੍ਰੀਬਿਊਟਰ। ਨਾਲ ਖੜਾ ਸੋਨਾਲੀਕਾ ਡੀ I ਸੱਠ, side gear, power steering, Punjab number, P B ਤੇਰਾਂ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਇਹ ਛੇ ਮਾਡਲ ਹੈ, ਤਿੰਨ ਲੱਖ ਸੱਠ ਹਜ਼ਾਰ ਰੇਟ ਹੈ ਜੀ। ਪੀ ਬੀ ਤੇਤੀ, ਟਾਇਰ ਹੈਗੇ ਨੇ ਜੀ ਕਿ ਪੰਜਾਹ ਪੈਸੇ। ਨਾਲ ਖੜਾ ਮਹਿੰਦਰਾ ਦੋ ਸੌ ਪੈਂਹਠ ਡੀ I, ਛੇ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੇਟ ਹੈ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਪੰਜਾਬ ਨੰਬਰ ਟਰੈਕਟਰ ਹੈ। ਸਵਰਾਜ ਅੱਠ ਸੌ ਪਚਵੰਜਾ ਚੌਥ ਦੋ ਸਤਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੇਟ ਆ। ਪਿਛਲੇ ਟਾਇਰ ਘਸੇ ਹੋਏ ਨੇ, ਮੂਹਰਲੇ ਹੈਗੇ ਤੀਹ ਪੈਸੇ।
ਮਹਿੰਦਰਾ ਦੋ ਸੌ ਪੈਂਹਠ D I, ਇਹ ਹੈ ਚਾਰ ਮਾਡਲ ਜੀ, ਦੋ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ ਇਹਦਾ। ਟਾਇਰ ਹੈਗੇ ਸੱਤਰ ਪੈਸੇ, ਪੰਜਾਬ ਨੰਬਰ ਟਰੈਕਟਰ ਹੈ ਜੀ। ਨਾਲ ਖੜਾ ਅਰਜਨ ਅਲਟਰਾ ਵਨ ਛੇ ਸੌ ਪੰਜ D I M S, turn ਜੋਬਰੀ ਤੇ ਟਾਇਰ ਚਾਰੇ ਨਵੇਂ ਨੇ, side gear, centre gear, power steering. ਤੇਈ ਮਾਡਲ, ਛੇ ਲੱਖ ਰੇਟ ਹੈ ਇਹਦਾ। ਨਾਲ ਖੜਾ ਪ੍ਰੀਤ ਪੰਤਾਲੀ ਉਣੰਜਾ, ਡਾਲੀ ਛਾਤੀ ਲੱਗੀ ਹੋਈ ਹੈ, ਡਬਲ ਡਿਸਟ੍ਰੀਬਿਊਟਰ, ਸੈਂਟਰ ਗੇਅਰ। ਸਵਰਾਜ ਸੱਤ ਸੌ ਪੈਂਤੀ, ਸਵਰਾਜ ਅੱਠ ਸੌ ਪਚਵੰਜਾ ਐਫ, ਇਹ ਹੈ ਚੌਵੀ ਮਾਡਲ ਟਰੈਕਟਰ, ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ, power steering, five star, side gear, double distributor, reverse P T O। Farmtrac ਸੱਠ Power M X E P I Classic Pro T twenty, power steering, side gear, hood ਵਾਲੀ ਛਾਤੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੇਈ ਮਾਡਲ, ਸੱਤ ਲੱਖ ਪਚਵੰਜਾ ਹਜ਼ਾਰ ਰੇਟ ਹੈ। ਨਾਲ ਖੜਾ ਪ੍ਰੀਤ ਪੈਂਹਠ ਉਣੰਜਾ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ। ਰੇਟ ਤੇ ਮਾਡਲ ਪਾਇਆ ਨਹੀਂ ਇਹਦਾ। ਨਾਲ ਖੜਾ ਪ੍ਰੀਤ ਸੱਠ ਉਣੰਜਾ ਜੀ, ਐਂਪ ਲੱਗਿਆ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, power steering, centre gear, double distributor ਜੀ। ਤੇਈ ਮਾਡਲ, ਪੰਜ ਲੱਖ ਪੰਜ ਹਜ਼ਾਰ ਰੇਟ ਇਹਦਾ। ਨਾਲ ਖੜਾ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ M S, centre gear, power steering, ਤੇਈ ਮਾਡਲ, ਛੇ ਲੱਖ ਪੰਜਾਹ ਹਜ਼ਾਰ ਰੇਟ ਹੈ। ਟਾਇਰ ਹੈਗੇ ਨੇ ਇਹਦੇ ਅੱਸੀ ਪੈਸੇ। ਨਾਲ ਖੜਾ ਸੋਨਾਲੀਕਾ ਡੀ I ਸੱਠ ਸਿਕੰਦਰਾ, ਹੁੱਡ ਵਾਲੀ ਛਾਤੀ ਲੱਗੀ ਹੋਈ, side gear, power steering, tyre ਚਾਰੇ ਬਿਲਕੁਲ ਨਵੇਂ ਨੇ। ਚੌਵੀ ਮਾਡਲ ਹੈ, ਸੱਤ ਲੱਖ ਪਚਵੰਜਾ ਹਜ਼ਾਰ ਰੇਟ ਆ।
ਪੈਂਹਠ ਬਾਈ ਇਹ ਵੀ ਪੈਂਹਠ ਬਾਈ, ਟਾਇਰ ਚਾਰੇ ਨਵੇਂ ਨੇ। ਵਿੱਚ ਐਮਟੀ ਪੈਂਹਠ ਬਾਈ ਛਿਆਹਠ ਦੇ ਟਾਇਰ ਨੇ। ਬਾਰਾਂ ਮਾਡਲ ਹੈ, ਚਾਰ ਲੱਖ ਤੀਹ ਹਜ਼ਾਰ ਰੇਟ। ਨਾਲ ਖੜਾ ਡੀ I ਸੱਤ ਸੌ ਪੰਜਾਹ ਸੋਨਾਲੀਕਾ ਹੈ, ਸੀ ਐਮ ਸੀ ਸਿਕੰਦਰਾ, ਤੇਈ ਮਾਡਲ, ਛੇ ਲੱਖ ਦਸ ਹਜ਼ਾਰ ਰੇਟ ਆ। ਨਾਲ ਖੜਾ ਜੌਂਡੀਅਰ ਬਵੰਜਾ ਦਸ, ਤੇਈ ਮਾਡਲ, ਸੱਤ ਲੱਖ ਅਠਾਨਵੇਂ ਹਜ਼ਾਰ ਰੇਟ ਹੈ ਜੀ। ਬਵੰਜਾ ਦਾ ਜੌਂਡੀਅਰ, ਟਾਇਰ ਹੈਗੇ ਨੇ ਅੱਸੀ ਪੈਸੇ, ਬਿਲਕੁਲ ਨਵਾਂ ਟਰੈਕਟਰ, ਬਾਈ ਮਾਡਲ, ਤੇਈ ਦੀ ਪਰਚੀ ਆ। ਇੱਕ ਮੈਰਕੋ ਛੱਤੀ ਤੀਹ ਪਲੱਸ ਨਿਊ ਹਾਲੈਂਡ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਬਿਲਕੁਲ ਨਵਾਂ ਟਰੈਕਟਰ ਹੈ। ਵੀਹ ਮਾਡਲ, ਸੱਤ ਅਠਾਸੀ ਸੋਨਾਲੀਕਾ, ਤੇਈ ਮਾਡਲ, ਛੇ ਲੱਖ ਅਠਾਨਵੇਂ ਹਜ਼ਾਰ ਆਰ ਐਕਸ। ਗਾਹਕ ਵੀ ਆ ਰਹੇ ਨੇ ਤੇ ਬਈ ਮੰਡੀ ਵੀ ਹੁਣ ਭਰ ਰਹੀ ਹੈ। ਫਾਰਮ ਟਰੈਕ ਫਾਰਮ ਟਰੈਕ ਸੱਠ, ਪੰਦਰਾਂ ਮਾਡਲ ਹੈ ਇਹ, ਚਾਰ ਲੱਖ ਪੈਂਹਠ ਹਜ਼ਾਰ ਰੇਟ ਹੈ ਇਹਦਾ। Multi speed, reverse speed, power mix, centre gear, tyre ਚਾਰੇ ਨਵੇਂ ਨੇ, ਪਾਵਰ ਸਟੀਅਰਿੰਗ ਹੈ। ਨਾਲ ਖੜਾ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ, ਟਾਇਰ ਹੈਗੇ ਅੱਸੀ ਪੈਸੇ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ, ਅਠਾਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੇਟ। ਨਾਲ ਖੜਾ ਡੀ I ਸੱਤ ਸੌ ਪੰਜਾਹ ਸੋਨਾਲੀਕਾ, ਦੋ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੇਟ।
ਅਰਜਨ ਨੋਬਲ ਛੇ ਸੌ ਪੰਜ D I, side gear, power steering, tyre ਹੈਗੇ ਨੇ ਜੀ ਪੰਜਾਹ ਪੈਸੇ। ਪੰਦਰਾਂ ਮਾਡਲ ਟਰੈਕਟਰ ਹੈ ਇਹ, ਪੰਜ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਪੰਜਾਬ ਨੰਬਰ ਆ, ਪੀ ਬੀ ਤੇਰਾਂ। ਨਾਲ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਹੁੱਡ ਵਾਲੀ ਛਾਤੀ ਲੱਗੀ ਹੋਇਆ, ਐਂਪ ਲੱਗਿਆ ਹੋਇਆ। ਟਾਇਰ ਹੈਗੇ ਨੇ ਜਿਹਦੇ ਨੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ, ਪੀ ਬੀ ਦਸ, ਤੇਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ ਰੇਟ ਇਹਦਾ। ਨਾਲ ਖੜਾ ਪੈਂਹਠ ਬਾਈ ਐਚ ਐਮ ਟੀ, ਵਾਲੀ ਛਾਤੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ, ਗਿਆਰਾਂ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਟਾਇਰ ਹੈਗੇ ਨੇ ਜਿਹਦੇ ਸੱਤਰ ਪੈਸੇ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ R X, side gear, power steering, tyre ਹੈਗੇ ਨੇ ਜੀ ਨਵੇਂ ਨੇ ਚਾਰੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਤੇਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਡੀ I ਸੱਠ ਆਰ ਐਕਸ। ਨਾਲ ਖੜਾ ਤਰਵੰਜਾ ਦਸ ਜੌਂਡੀਅਰ, ਟਾਇਰ ਹੈਗੇ ਨੇ ਸੱਤਰ ਪੈਸੇ, ਫੁੱਲ ਟਾਇਰ ਨੇ, ਹੈਵੀ ਬੰਪਰ, ਸਾਈਡ ਗੇਅਰ, ਤਰਵੰਜਾ ਦਸ ਜੌਂਡੀਅਰ, ਸੋਲਾਂ ਮਾਡਲ ਹੈ, ਛੇ ਲੱਖ ਪੰਜਾਹ ਹਜ਼ਾਰ ਰੇਟ ਹੈ। ਪੰਜਾਹ ਪਚਵੰਜਾ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, ਟਾਇਰ ਹੈਗੇ ਨੇ ਅੱਸੀ ਪੈਸੇ, ਸਾਈਡ ਗੇਅਰ, ਪਾਵਰ ਸਟੀਅਰਿੰਗ, ਪੰਜਾਹ ਪਚਵੰਜਾ ਜੌਂਡੀਅਰ, ਬਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਐਮ ਆਰ ਐਫ ਦੇ ਟਾਇਰ ਨੇ। ਨਾਲ ਖੜਾ ਨਿਊ ਹੋਲੈਂਡ ਹੈ ਪਚਵੰਜਾ ਸੌ, ਟਾਇਰ ਹੈਗੇ ਸੱਤਰ ਪੈਸੇ, ਡੈਕ ਲੱਗਿਆ ਹੋਇਆ ਜੀ। ਗਿਆਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੇਟ ਹੈ। ਪੰਜਾਬ ਨੰਬਰ ਟਰੈਕਟਰ ਹੈ, ਬਰਨਾਲਾ ਪੀ ਬੀ ਉੱਨੀ।
ਉੱਤੇ ਕਿੰਨੇ ਲਾਉਂਦਾ ਸੀ? ਹਾਂ ਭਾਈ, ਕਿਆ ਬਚਤ ਰਹਿੰਦੀ ਨਹੀਂ ਸੀ।
ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, ਫੋਰ ਸਟਾਰ, ਪੰਦਰਾਂ ਮਾਡਲ, ਪੰਜ ਲੱਖ ਤੀਹ ਹਜ਼ਾਰ ਰੇਟ ਹੈ ਜੀ। ਐਮ ਆਰ ਐਫ ਦੇ ਟਾਇਰ ਨੇ, ਪਿਛਲੇ ਗੁੱਡੀਅਰ ਦੇ ਨੇ, ਪਾਵਰ ਸਟੀਅਰਿੰਗ, ਰਿਵਰਸ ਪੀਟੀਓ, four star ਜੀ।
ਕਿਉਂ ਦੌੜਿਆ ਓਏ? ਸੁਣਦੇ ਨਹੀਂ ਤੈਨੂੰ ਜਮੀ, ਮੈਨੂੰ ਲੱਗਦਾ ਜਮੀ ਸੁਣਨ ਨੂੰ ਹਟ ਗਿਆ ਤੈਨੂੰ ਤਾਂ। ਸੁਣਨ ਨੂੰ ਤੈਨੂੰ ਜਮੀ ਹਟ ਗਿਆ।
ਮੈਂ ਤਾਂ ਪਤਾ ਹੀ ਲੱਗਿਆ ਮੈਂ ਮੈਂ ਕਿਹਾ ਯਾਰ, ਪੰਜ ਦੂਜੇ ਹਟ ਗਏ, ਖਰਾਬ ਹੋ ਗਏ, ਖਰਾਬ ਹੋ ਗਏ ਯਾਰ।
ਕਿਆ? ਕਿਉਂ, ਦੂਜਿਆਂ ਨੂੰ ਕੀ ਹੋ ਗਿਆ? ਐਂ ਕਾਹਦੇ ਨਾਲ? ਇਹ ਕਿੰਨੇ ਦੇ ਆਏ?
ਨਹੀਂ ਹੋ ਗਏ ਚਾਰ ਹਜ਼ਾਰ ਦੇ।
ਦੇਖ ਦੇਖ ਦੇਖੀ, ਬੜੀ ਕੁਛ ਫੜਿਆ ਮੜਾ ਜਾ।
ਫੜ ਗਏ।
ਚਾਰ ਹਜ਼ਾਰ ਡੀ ਟਿੱਕ ਦੇ।
ਹੂੰ।
ਇਹ ਤਿੰਨ ਵਾਲੇ ਨੇ?
ਅਠੱਤੀ ਸੌ ਦੇ, ਅਠੱਤੀ ਸੌ ਦੇ। ਚਾਰ ਹਜ਼ਾਰ ਹੈ।
ਤਿੰਨ ਵਾਲੇ ਨੇ? ਤਿੰਨ ਵਾਲੇ ਇਹ?
ਦੋ ਵਾਲੇ।
ਆ ਤੀਜਾ?
ਉਹ ਤਾਂ ਉਹ ਆ, ਆਹ ਤਾਂ ਮੈਕ ਆ ਇਹਦੇ ਤੋਂ ਲੱਗਦਾ।
ਅੱਛਾ, ਉਹ ਆ, ਇਹਦੇ ਨਾਲ ਲੱਗ ਜਾਂਦਾ ਇਹ।
ਹਾਂ,
ਮੈਂ ਵੀ ਇਹੀ ਲਿਆਉਣਾ ਯਾਰ, ਮੈਂ ਦੂਜੇ ਲਿਆਉਂਗਾ ਤਾਂ ਇਹਦੇ ਨੂੰ ਤਾਂ ਛੋਟੇ ਜਿਹੇ ਜਿਹੜੇ ਦੂਣੇ ਹੈ ਤਾਂ ਵਧੀਆ ਚ ਨੇ ਉਹ।
ਉਹ ਯਾਰ ਵਧੀਆ ਲਿਆਵੇ ਯਾਰ। ਹੈਂ? ਹਾਂ।
ਉਹ ਇਹਦੇ ਨਾਲ ਛੋਟੇ ਛੋਟੇ, ਸਾਈਜ਼ ਵੱਡਾ ਇਹ।
ਅੱਛਾ, ਇਹੋ ਜਿਹੇ ਲਿਆਵੇ ਯਾਰ, ਡੀ ਟਿੱਕ ਦੇ ਵਧੀਆ ਰਹਿੰਦੇ ਆ।
ਹੂੰ। ਹਾਂ, ਇਹ ਡੀ ਲਿਆਉਂਦਾ ਡੀ ਟਿੱਕ ਦੀ।
ਹੋਰ ਯਾਰ, ਮੈਂ ਕਿਹਾ ਆਪਾਂ ਉਹਦੀ ਖਰਾਬ ਹੋ ਜਾਂਦੀ, ਸਾਲ ਦੀ ਗਾਰੰਟੀ ਤੇ ਬਿੱਲ ਕੱਟ ਕੇ ਦਿੱਤਾ।
ਹੂੰ। ਕਿੱਥੋਂ ਲਿਆ ਤੂੰ ਇਹ?
ਇੱਥੋਂ ਹੀ ਲਿਆਂਦੇ ਦਿੱਲੀ ਵਾਲਿਆਂ ਤੋਂ।
ਤੂੰ ਆਨਲਾਈਨ ਹੀ ਮੰਗਾ ਲੈਂਦਾ।
ਨਾ ਨਾ, ਹੁਣ ਮਹਿੰਗੇ ਪੈਂਦੇ ਯਾਰ, ਉਹ ਬਿੱਲ ਨਹੀਂ ਦਿੰਦੇ।
ਨਾ, ਆਨਲਾਈਨ ਤਾਂ ਸਮੇਂ ਸਸਤੇ ਮਿਲਦੇ ਆ।
ਓਏ ਆਨਲਾਈਨ ਬਿੱਲ ਨਹੀਂ ਦਿੰਦੇ ਨਾ। ਆਹ ਆਹ ਤਾਂ ਭਾਵੇਂ ਨੇ ਚਾਰ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਆਨਲਾਈਨ ਮੇਰੇ ਹਾਲੇ।
ਨਾ ਨਾ, ਆਨਲਾਈਨ ਕੱਢ ਉਹਦੇ ਐਂਟਰੀ ਮਾਰ, ਉਦੋਂ ਮਾਰ, ਸਰਚ ਮਾਰ ਕੇ ਦੇਖ ਲੈ।
ਮੈਂ ਸਾਹਿਬ ਮੈਂ ਨਹੀਂ, ਮੈਂ ਤਿੰਨ ਦਿਨ ਹੋ ਗਏ ਮੈਨੂੰ ਮੱਥਾ ਮੇਹੀ ਮਰੀ ਜਾਂਦਾ।
ਤੇਈ ਸੌ ਰੁਪਏ ਦੇ ਨੇ ਇਹ।
ਡੀਜੀ ਟੈਕ ਦੇ ਨਹੀਂ ਨਹੀਂ, ਤੇਈ ਸੌ ਦੇ ਨਹੀਂ ਹੈਗੇ।
ਤੈਨੂੰ ਮੈਂ ਲਿਆ ਕੇ ਦਿਖਾਊਂਗਾ ਇਹ।
ਇਹ ਨਹੀਂ ਤੇਈ ਸੌ ਦੇ ਹੈਗੇ ਬਾਈ, ਇਹ ਨਹੀਂ ਤੇਈ ਸੌ ਦੇ ਹੈਗੇ।
ਮੈਂ ਹੁਣ ਸਰਚ ਮਾਰ ਲੈਣਾ ਤੇਰੇ ਸਾਹਮਣੇ।
ਨਹੀਂ ਨਹੀਂ, ਇਹ ਹੈ ਹੀ ਨਹੀਂ ਤੇਈ ਸੌ ਦੇ, ਇਹਦੇ ਨਾਲ ਦੇ ਕੱਢ ਕੇ ਦਿਖਾ ਦੇ ਲੈ।
ਉਹ ਯਾਰ ਇਸੇ ਨਾਲ ਦੀ ਲਿਆਂਦੇ ਆ, ਬੱਬੂ ਨੂੰ ਤਾਂ ਲਿਆਂਦੇ ਆ ਯਾਰ।
ਓਏ ਆਹ ਫੜ ਤੂੰ ਮੋਬਾਈਲ ਤਾਂ ਫੜ, ਕੱਢ ਕੇ ਤੇਈ ਸੌ ਦੇ ਕੱਢ ਦੇ ਡੀਜੀ ਟੈਕ ਦੇ ਇਹਦੇ ਨਾਲ।
ਆ ਤੇਰੇ ਹੱਥ ਨੇ, ਮੇਰੇ ਹੱਥ ਕੱਢੂ ਖੜ ਜਾ, ਹੁਣ ਮੇਰਾ ਲੈਬ ਚੱਲ ਪਈ। ਫੜੀ।
ਇਹਦੇ ਨਾਲ ਦੇ ਨਹੀਂ ਮਿਲਦੇ, ਦੂਜੇ ਮਿਲਦੇ ਨੇ ਤੇਈ ਸੌ। ਜਿਹੜਾ ਉਹ ਲਈ ਫਿਰਦਾ ਹੈਗਾ ਆਪਣਾ ਉਹ, ਉਹਦਾ ਨਾਮ ਕੀ ਹੈਗਾ?
ਕਿਹੜੇ?
ਉਸ ਤੁਹਾਡੇ ਤੁਹਾਡੇ ਪਿੰਡ ਵਾਲਾ।
ਅਰਸ? ਉਹ ਅਠਾਰਾਂ ਸੌ ਦੇ ਰਹੇ ਆ।
ਉਹ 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 ਬਾਈ, ਉਹ ਤੇਈ ਸੌ ਰੁਪਏ ਦੇ।
ਉਹ ਅਠਾਰਾਂ ਸੌ ਦੇ ਨੇ।
ਪਰ ਇਹਦਾ ਭਾਵੇਂ ਨਾ ਬਹੁਤ ਵਧੀਆ ਮੈਂ ਕਹਾਂ
ਮੇਰੇ ਤਾਂ ਬੂਸ ਨਹੀਂ ਕਰੇ ਤਾਂ ਮੇਰੇ ਉਹਦੀ ਸੇਵ ਫਰਕ ਆ, ਮੇਰੇ ਦੂਜੇ ਅਪਲਾਈ ਕਰੇ ਹੋਏ ਨੇ।
ਥੋੜੀ। ਆਹੋ, ਉਹ ਦੂਜੇ ਆ, ਆਹੋ, ਉਹ ਤਾਂ ਪੰਦਰਾਂ ਸੋਲਾਂ ਸੌ ਦੇ ਹੈਗੇ।
ਆਹੋ, ਹਾਂ ਹਾਂ। ਉਹ ਯਾਰ ਪੰਦਰਾਂ।
ਉਹ ਵੀ ਮੈਂ ਉਹ ਵੀ ਮੈਂ ਗਿਆ ਸੀ ਅੱਜ, ਮੈਂ ਇੱਥੇ ਨਹੀਂ ਮਹਾਂ ਨਾ ਯਾਰ, ਖਰਾਬ ਹੋ ਜਾਣ, ਕੀ ਫਾਇਦਾ ਯਾਰ।
ਹੂੰ। ਅੱਛਾ ਅੱਛਾ।
ਵਾਲੇ ਵਾਰੀ ਮੰਗਾ ਲਏ ਯਾਰ ਪੈਣਾ ਚੌਕੀ ਹੈਂ।
ਉਹ ਤੇਰੇ ਹਾਲ ਤੇ ਵੀ ਉਹ ਆਇਆ ਪਿਆ ਕੰਟੈਂਟ? ਤੇਰੇ ਚੈਨਲ ਤੇ ਕੰਟੈਂਟ ਆਇਆ ਹੋਇਆ?
ਕਿਹੜੇ? ਉਹਦਾ ਫਾਰਮ ਫਾਰ ਉਹ ਤਾਂ ਬਹੁਤ ਟਾਈਮ ਦਾ ਹੋ ਗਿਆ ਫਾਰਮਰ ਵੀ।
ਫਿਰ ਹੁਣ ਉਹਦਾ ਕੀ ਹੱਲ ਹੋਇਆ?
ਉਹਦਾ ਕੋਈ ਨਾ ਹੋ ਜਾਊਗਾ, ਆਪੇ ਹੋ ਜੂ। ਮੈਂ ਤਾਂ ਦੂਜੇ ਚਲਾਉਣ ਲੱਗ ਗਿਆ, ਉਹ ਫੇਰ ਚਲਾਉਂਗਾ ਹੁਣ ਮਗਰੋਂ।
ਮੈਨੂੰ ਤਾਂ ਉਹਨੇ ਦੱਸਿਆ ਸੀ, ਮੇਰੇ ਹਾਲ ਤੇ ਆ ਗਿਆ ਤੀਆ, ਮੇਰੇ ਹਾਲ ਤਾਂ ਹੋ ਗਿਆ ਲੋਟ।
ਹੂੰ।
ਉਹਨੇ ਦੱਸਿਆ ਸੀ ਮੈਨੂੰ, ਆਪਣਾ ਕੀ ਕਹਿੰਦੇ ਨੇ ਖਾਨ ਨੇ।
ਉਹਦਾ ਹੋ- ਉਹਦਾ ਹੋ ਜੂ ਲੋਟ।
ਮੈਂ ਬਾਬਿਆਂ ਦੀ ਵੀਡੀਓ ਪਾਤੀ, ਤੂੰ ਵੀ ਬਾਬਿਆਂ ਦੀ ਪਾਤੀ ਸੀ?
ਕਿਹੜੇ ਬਾਬਿਆਂ ਦੀ?
ਮੈਂ ਤਾਂ ਪਾਲੇ ਬਾਬੇ ਦੀ ਪਾਤੀ ਸੀ।
ਅੱਲਾ ਬਾਬਾ ਕਿਹੜਾ?
ਉੱਥੋਂ ਵਾਲਾ ਰੇਤਗੜ੍ਹ।
ਜਿਹੜਾ ਉਹ ਪਾਉਂਦਾ ਹੁੰਦਾ, ਹਾਂ।
ਹੂੰ ਹੂੰ। ਉਹਦੇ ਨਾਲ ਸੱਦਿਆ ਤੇ ਉਹਨੇ ਸਾਨੂੰ, ਗਏ ਸੀਗੇ।
ਉਹਦਾ ਨਾਂ ਕੀ ਆ? ਅੱਛਾ।
ਹਾਂ, ਇੱਕ ਐ ਮੈਂ ਤੇ ਇੱਕ ਉਹ ਸੁੱਖੀ ਹਰੀ ਜਿਹੜੀ ਹੈ, ਇੱਕ ਮੁੰਡਾ ਹੋਰ ਸੀ।
ਅੱਛਾ।
ਉਹ ਵਿੱਚ ਉਹਦੇ ਵਿੱਚ ਕੋਈ ਆਵਾਜ਼ ਨਹੀਂ ਆਈ ਹੈਗੀ। ਉਹ ਸਿੱਧੀ ਜਾ ਕੇ ਪਾਤੀ ਵੀਡੀਓ, ਜਿਵੇਂ ਊਂ ਬਣਾ ਕੇ, ਜਿਵੇਂ ਹੁਣ ਉੱਥੇ ਬੋਲੀ ਜਾਂਦਾ, ਹੁਣ ਜਿੱਦਾਂ ਆਪਦਾ ਵਿੱਚ ਕੰਟੈਂਟ ਹੁੰਦਾ ਫਿਰ ਤਾਂ ਚੱਲ ਜਾਂਦਾ।
ਅੱਛਾ। ਆਪ ਬੋਲਣਾ।
ਹਾਂ, ਉਹਨੇ ਕੰਟੈਂਟ ਰਿਵਿਊ ਭੇਜਤਾ, ਉਹ ਫਿਰ ਡਿਲੀਟ ਕਰੀ ਹਾਰ ਕੇ ਵੀਡੀਓ।
ਮੇਰਾ ਤਾਂ ਪੰਦਰਾਂ ਪੰਦਰਾਂ ਸੌ ਘੰਟਾ ਰਹਿ ਗਿਆ ਤੇਰਾ ਹੋ ਗਿਆ ਮੈਨੂੰ ਟੇਜਾ ਦਿਖਾਈ, ਦੇਖਾਂ ਕਿਵੇਂ ਦੇ।
ਹੂੰ ਹੂੰ। ਮੇਰਾ ਲੈ ਚੱਲਦਾ।
ਲਾਈਵ ਕਿੱਥੇ ਚੱਲਦਾ? ਤੂੰ ਜੇਬ ਚ ਕਿਉਂ ਪਾ ਲਿਆ ਫਿਰ ਲਾਈਵ ਚੱਲਦਾ ਚੱਲਦਾ?
ਲੈ ਇਹਨੂੰ ਕੀ ਹੁੰਦਾ ਐ ਤਾਂ ਜੇ ਦਾ ਹੋਰ ਫਾਇਦਾ ਕੀ ਆ ਨਾ ਹਲੇ ਹੁੰਦੀ ਲੋੜ ਨਾ ਗੱਲ ਕਰਨ ਦੀ ਲੋੜ।
ਨਹੀਂ। ਨਹੀਂ ਯਾਰ, ਬੋਲ ਤਾਂ ਸਹੀ।
ਬੋਲਦਾ ਤਾਂ ਹੈਗਾ, ਪਤਾ ਹੁਣ ਗੱਲਾਂ ਹੀ ਕਰੀ ਜਾਂਦਾ ਤੇਰੇ ਨਾਲ, ਮੈਂ ਇੱਧਰ ਵੀਡੀਓ ਬਣਾ ਕੇ ਆਏਗਾ।
ਤਾਂ ਜੇਬ ਚ ਪਾ ਲਿਆ ਵੀ ਕੁਛ ਕਹੇ ਨਾ ਕੋਈ।
ਨਾ ਨਾ, ਮਤਲਬ ਮੈਂ ਤੇਰੇ ਤੇਰੇ ਕਰਕੇ ਖੜ ਗਿਆ, ਮੈਂ ਤਾਂ ਪਹਿਲਾਂ ਹੀ ਉੱਥੇ ਬਣਾਈ ਗਿਆ ਇਸ ਰੋਡ ਤੇ ਸਾਰਿਆਂ ਖੜ ਕੇ।
ਐਂ ਬਣਾ ਕੇ ਲਾਦਾ ਸਾਰਿਆਂ ਨੂੰ।
ਉਹਦਾ ਆਪਣੇ ਯਾਰ ਹੀ ਨੂੰ ਉਹਨਾਂ ਦਾ ਡੰਡਾ ਜਾਣਾ ਤਾਂ ਉੱਥੇ ਤਾਂ ਬਣਾ ਉਹਨਾਂ ਨੂੰ। ਮੈਂ ਤਾਂ ਊਂ ਉਹਦੇ ਨਾਲੋਂ ਪਾ ਲੈਣਾ, ਇਹ ਥੱਲੋਂ ਆ ਆ ਨਿਕਲ ਜਾਂਦੇ ਇਹਦੀ ਥਰੜੀ ਆ ਚਿੱਪ ਜੀ।
ਮੈਂ ਤਾਂ ਫੇਸਬੁੱਕ ਤੇ ਹੀ ਪਾ ਦੇਣਾ ਸਾਰਿਆਂ ਦੇ, ਫੇਸਬੁੱਕ ਤੇ ਹੀ ਪੈਸੇ ਪਾਉਂਦਾ ਹੁੰਦਾ।
ਮੈਂ ਤਾਂ ਆਪ ਗਾਉਂਦੇ ਆਉਂਦੇ ਨੇ ਕਿ ਨਾਲ ਹੀ।
ਤੇਰਾ ਮੇਰਾ ਸਾਲਾ ਯਾਰ ਭਾਵੇਂ ਸਾਢੇ ਅੱਠ ਹਜ਼ਾਰ ਰੁਪਇਆ, ਉਦੋਂ ਬਾਅਦ ਨਹੀਂ ਮੇਰਾ ਸਾਲਾ, ਉਦੋਂ ਬਾਅਦ ਉਹ ਲੱਗ ਗਿਆ।
ਕਿਵੇਂ?
ਉਦੋਂ ਬਾਅਦ ਲੱਗਿਆ ਮੇਰਾ ਸਾਲਾ।
ਖੜ ਜਾ ਹੁਣ ਗੱਲਾਂ ਹੀ ਕਰ ਲਈ ਦੋ ਮਿੰਟ, ਲੈ ਬਾਅਦ ਚ ਹੀ ਚੱਲਦਾ ਦੁਬਾਰੇ।